ਜਦੋਂ 300 ਸਾਲਾਂ ਮਨਾਇਆ, ਉਦੋਂ ਕੋਈ ਮਨੁੱਖੀ ਅਧਿਕਾਰਾਂ ਦੀ ਗੱਲ ਨਹੀਂ ਕੀਤੀ ਕਿਸੇ ਨੇ ਗੁਰੂ ਤੇਗ ਬਹਾਦਰ ਸਾਹਿਬ ਦੀ। ਉਹ ਚੱਲਣ ਦੀ ਵਜ੍ਹਾ ਕੀ ਬਣੀ ਵੀ ਇੱਕ ਪਾਸੇ ਖਾਲਿਸਤਾਨੀ ਮੂਵਮੈਂਟ ਚੱਲਦੀ ਸੀ, ਉਹਨਾਂ ਵੱਲੋਂ ਹਿੰਦੂਆਂ ਦੇ ਕਤਲ ਹੋ ਗਏ। ਦੂਸਰੇ ਪਾਸੇ ਗੱਲ ਵੀ ਸਿੱਖਾਂ ਦਾ ਖਾਲਿਸਤਾਨ ਬਣਨਾ ਚਾਹੀਦਾ, ਵੱਖਰੀ ਸਟੇਟ ਬਣਨੀ ਚਾਹੀਦੀ ਹੈ। ਹਿੰਦੂ 84 ਨਵੰਬਰ 84 ਵਾਪਰ ਗਿਆ, ਹਿੰਦੂ ਵਰਗ ਨਾਲ ਇੱਕ ਬਹੁਤ ਵੱਡਾ ਪਾੜਾ ਪੈ ਗਿਆ ਸਿੱਖਾਂ ਦਾ। ਤਾਂ ਦੂਜੇ ਪਾਸੇ ਇੱਕ ਸੈਕੂਲਰਿਸਟ ਚਿੰਤਕ ਬੁੱਧੀਜੀਵੀ ਆ ਗਏ ਮੈਦਾਨ ਚੋਂ, ਕਹਿੰਦੇ ਵੀ ਤੁਸੀਂ ਸਿੱਖ ਤਾਂ ਜਿਹੜੇ ਹੈਗੇ ਆ ਵੱਖਰੇ ਧਰਮ ਦੀ ਗੱਲ ਕਰ ਰਹੇ ਨੇ, ਤੇ ਦੇਖੋ ਗੁਰੂ ਤੇਗ ਬਹਾਦਰ ਸਾਹਿਬ ਨੇ ਤਾਂ ਧਰਮ ਬਚਾਉਣ ਦੀ ਖਾਤਰ ਸ਼ਹਾਦਤ ਦਿੱਤੀ। ਹਿੰਦੂ ਧਰਮ ਨੂੰ ਬਚਾਉਣ ਦੀ ਖਾਤਰ, ਤਿਲਕ ਜੰਜੂ ਦੀ ਖਾਤਰ ਤਾਂ ਉਹਨਾਂ ਸ਼ਹਾਦਤ ਦਿੱਤੀ ਹੈ। ਤੁਸੀਂ ਹਿੰਦੂਆਂ ਨੂੰ ਮਾਰ ਰਹੇ ਹੋ, ਤੁਸੀਂ ਹਿੰਦੂਆਂ ਤੋਂ ਵੱਖ ਹੋਣਾ ਚਾਹੁੰਦੇ ਹੋ, ਵੱਖਰਾ ਦੇਸ਼ ਬਣਾਉਣਾ ਚਾਹੁੰਦੇ ਹੋ। ਇਹ ਬਹੁਤ ਵੱਡਾ ਸਿੱਖਾਂ ਸਾਹਮਣੇ ਚੈਲੰਜ ਖੜਾ ਹੋ ਗਿਆ ਸੀ। ਉਹ ਇਸ ਪੱਧਰ ਤੇ, ਦਲੀਲ ਦੇ ਪੱਧਰ ਤੇ ਹਾਰੇ ਹੋਏ ਮਹਿਸੂਸ ਕਰਦੇ ਸੀ, ਉਹਨਾਂ ਕੋਲ ਕੋਈ ਜਸਟੀਫਿਕੇਸ਼ਨ ਨਹੀਂ ਸੀ। ਫਿਰ 2007 ਦੇ ਵਿੱਚ ਸਰਦਾਰ ਜਮੇਰ ਸਿੰਘ ਨੇ ਕਿਤਾਬ ਲਿਖੀ, 20ਵੀਂ ਸਦੀ ਦੀ ਸਿੱਖ ਰਾਜਨੀਤੀ। ਹੁਣ ਉਹ ਕਾਮਰੇਡਾਂ ਚੋਂ ਆਏ ਸੀ, ਉਹਨੂੰ ਸਾਰੀਆਂ ਟਰਮਾਂ ਪਤਾ ਸੀ। ਉਹਨਾਂ ਨੇ ਇਹ ਗੱਲ ਨੂੰ ਜਸਟੀਫਾਈ ਕਰਨੀ ਸੀ ਵੀ ਗੁਰੂ ਸਾਹਿਬ ਦੀ ਜਿਹੜੀ ਸ਼ਹਾਦਤ ਆ ਉਹ ਹਿੰਦੂ ਧਰਮ ਨੂੰ ਬਚਾਉਣ ਦੀ ਖਾਤਰ ਨਹੀਂ ਸੀ। ਤਾਂ ਉਹਨਾਂ ਨੇ ਉੱਥੇ ਇਹ ਗੱਲ ਲਿਆਂਦੀ ਵੀ ਨਹੀਂ ਨਹੀਂ, ਇਹ ਗੁਰੂ ਸਾਹਿਬ ਦੀ ਸ਼ਹਾਦਤ ਆ ਮਨੁੱਖੀ ਅਧਿਕਾਰਾਂ ਦੀ ਖਾਤਰ ਸੀ। ਉਹ ਸਮੇਂ ਜਿਹੜਾ ਕੋਈ ਬ੍ਰਾਹਮਣ ਭਾਈਚਾਰਾ ਸੀ, ਉਹਦੇ ਕੁਝ ਸੈਕਸ਼ਨ ਦੇ ਮਨੁੱਖੀ ਅਧਿਕਾਰ ਕੁਚਲੇ ਜਾ ਰਹੇ ਸੀ ਤੇ ਗੁਰੂ ਸਾਹਿਬ ਉਦੋਂ ਇਹ ਮਨੁੱਖੀ ਅਧਿਕਾਰਾਂ ਲਈ ਸ਼ਹਾਦਤ ਦਿੱਤੀ ਹੈ। ਇਹ ਗੱਲ ਨੇ ਸਿੱਖਾਂ ਨੂੰ ਬੜੀ ਹਲਾਸ਼ੇਰੀ ਦਿੱਤੀ, ਬੱਲੇ ਬੱਲੇ ਬੱਲੇ, ਵੀ ਆਹ ਗੱਲ ਹੁਣ ਫੜ ਲਈ ਅਸੀਂ, ਹੁਣ ਅਸੀਂ ਇਹਦਾ ਜਵਾਬ ਦੇਣ ਦੇ ਜੋਗੇ ਹੋ ਗਏ। ਜਿਹੜੇ ਕਹਿੰਦੇ ਸੀ ਗੁਰੂ ਸਾਹਿਬ ਨੇ ਹਿੰਦੂ ਧਰਮ ਬਚਾਉਣ, ਉੱਥੋਂ ਮਨੁੱਖੀ ਅਧਿਕਾਰਾਂ ਵਾਲੀ ਗੱਲ ਅਸੀਂ ਲਿਆਏ। ਸੋ ਇਹ ਜਿਹੜਾ ਮਨੁੱਖੀ ਅਧਿਕਾਰਾਂ ਦਾ ਮਸਲਾ, ਇਹ ਬੜਾ ਵੱਡਾ। ਜਿਹੜੀ ਗੱਲ justice ਰਣਜੀਤ ਸਿੰਘ ਜੀ ਕਹਿ ਕੇ ਗਏ ਨੇ, ਜਿਹੜੀ ਗੱਲ ਡਾਕਟਰ ਫੌਜਾ ਸਿੰਘ ਨੇ ਸ਼ੁਰੂ ਕੀਤੀ ਸੀ, ਉਹ ਗੱਲ ਇਕੱਲੀ ਇੰਨੀ ਨਹੀਂ ਸੀ ਵੀ ਗੁਰੂ ਸਾਹਿਬ ਦੀ ਇਹ ਸ਼ਹਾਦਤ ਕਾਨੂੰਨੀ ਸੀਗੀ। ਉਹ ਇਸ ਗੱਲ ਨੂੰ ਖੋਜ ਕੀਤੀ ਆ ਵੀ ਕੋਈ ਜਿਹੜੀ ਧਰਮ ਬਦਲੀ ਵਾਲੀ ਗੱਲ ਵੀ ਨਹੀਂ ਸੀ ਚੱਲਦੀ, ਕੋਈ ਤੱਥ ਨਹੀਂ ਮਿਲਦਾ ਵੀ ਉੱਥੋਂ ਕੋਈ ਪੰਡਤ ਚੱਲ ਕੇ। ਹੁਣ ਖੋਜ ਕੀਤੀ ਆ, ਫਾਰਸੀ ਦੇ ਸਰੋਤ ਲੱਭੇ ਨੇ ਬੰਦਿਆਂ ਨੇ, ਹੋਰ ਕੀਤਾ ਅਕਾਦਮਿਕ ਖੇਤਰ ਦੇ ਵਿੱਚ ਵੀ ਕੋਈ ਇਹੋ ਜਿਹਾ ਮਸਲਾ ਨਹੀਂ। ਜੇ ਧਰਮ ਬਦਲੀ ਦੀ ਗੱਲ ਹੁੰਦੀ ਤਾਂ ਦਿੱਲੀ 'ਚ ਕਿਹੜਾ ਬ੍ਰਾਹਮਣ ਥੋੜੇ ਬੈਠੇ ਸੀ, ਹਰਿਆਣੇ 'ਚ ਕਿਹੜਾ ਥੋੜੇ ਬੈਠੇ ਸੀ, punjab 'ਚ ਬੈਠੇ ਸੀ। ਕੋਈ ਮਿਸਾਲ ਹੀ ਨਹੀਂ ਮਿਲਦੀ ਵੀ ਔਰੰਗਜ਼ੇਬ ਦਾ ਧਰਮ ਤਬਦੀਲ ਕਰ ਰਿਹਾ ਹੋਵੇ ਜਾਂ ਸਵਾ ਸਵਾ ਮਣ ਜਨੇਊ ਇਕੱਠੇ ਕਰ ਰਿਹਾ ਹੋਵੇ। ਉਹਨਾਂ ਦੀ ਜਿਹੜੀ ਗੱਲ ਮੈਂ ਪੜ੍ਹੀ ਹੈ, ਕੱਲੀ ਕੱਲੀ ਗੱਲ ਚਿੱਥ ਕੇ ਪੜ੍ਹੀ ਆ, ਉਹ ਗੱਲ ਹੈ ਵੀ ਗੁਰੂ ਸਾਹਿਬ ਦੀ ਸ਼ਹਾਦਤ ਬਹੁਤ ਵੱਡੇ ਪਰਿਪੇਖ ਦੇ ਵਿੱਚ ਪੈਦਾ ਹੁੰਦੀ ਹੈ। ਇਹਦਾ ਬਹੁਤ ਵੱਡਾ ਅਰਥ ਬਣਦਾ, ਧਰਮ ਬਦਲੀ ਤੋਂ ਵੀ ਅੱਗੇ ਬਣਦਾ। ਉਹ ਕੀ ਬਣਦਾ ਵੀ ਗੁਰੂ ਸਾਹਿਬ ਦਾ ਇੱਕ ਰਾਜ ਦਾ ਸੰਕਲਪ, ਔਰੰਗਜ਼ੇਬ ਨੂੰ ਖਤਰਾ ਖੜਾ ਹੋ ਗਿਆ ਸੀ ਵੀ ਇੱਕ ਪਾਸੇ ਦੱਖਣ 'ਚ ਮੈਂ ਉਲਝਿਆ ਪਿਆ ਤੇ ਗੁਰੂ ਸਾਹਿਬ ਦੀ ਤਾਕਤ ਬਹੁਤ ਵੱਡੀ ਬਣ ਰਹੀ ਹੈ। ਜਿੱਧਰ ਜਾਂਦੇ ਗੁਰੂ ਸਾਹਿਬ ਹਜ਼ਾਰਾਂ ਸ਼ਰਧਾਲੂ, ਹਜ਼ਾਰਾਂ ਘੋੜ ਸਵਾਰ, ਹਜ਼ਾਰਾਂ ਹਥਿਆਰਬੰਦ ਲੋਕ ਇਹਦੇ ਨਾਲ ਹੁੰਦੇ ਨੇ। ਤੇ ਜੇ ਗੁਰੂ ਸਾਹਿਬ ਕੱਲ ਨੂੰ ਬਗਾਵਤ ਦਾ ਸੱਦਾ ਦੇ ਦੇਣ ਤਾਂ ਮੇਰਾ ਰਾਜ ਵੱਡਾ ਖਤਰੇ 'ਚ ਪੈ ਗਿਆ।
ਉਹ ਰਾਜ ਨੂੰ ਚੱਲ ਠੀਕ ਹੈ, ਰਾਜ ਨੂੰ ਖਤਰਾ ਮਹਿਸੂਸ ਕਰ ਰਹੇ ਸੀਗੇ, ਜਿਹਦੇ ਵਿੱਚੋਂ ਗੁਰੂ ਸਾਹਿਬ ਦੀ ਸ਼ਹਾਦਤ ਹੋਈ ਹੈ। ਉਹ ਰਾਜ ਲਈ ਇੱਕ ਬਗਾਵਤ ਦਾ ਉਹਨੂੰ ਬਣਾਉਂਦੀ ਸੀ ਵੀ ਤਾਂ ਬਗਾਵਤ ਹੋ ਗਈ, ਜਿੱਦੇ ਗੁਰੂ ਸਾਹਿਬ ਨੇ ਸ਼ਹਾਦਤ ਦੇ ਦਿੱਤੀ ਤੇ ਸੱਦਾ ਦੇਤਾ ਬਗਾਵਤ ਦਾ, ਮੇਰਾ ਸਲਤਨਤ ਖਤਮ ਹੋ ਜਾਣੀ ਹੈ। ਇਹਦਾ ਇਹ ਅਰਥ ਵੀ ਹੈ ਡਾਕਟਰ ਫੌਜਾ ਸਿੰਘ ਨੇ, ਇਹ ਹੋਰਾਂ ਨੇ ਇੱਥੋਂ ਲੈ ਕੇ ਆਂਦਾ। ਪਰ ਉਦੋਂ ਕੁਝ ਬੰਦੇ ਨਿਹੰਗ ਸਿੰਘ ਸੀਗੇ, ਉਹਨਾਂ ਨੇ ਵਿਰੋਧ ਕੀਤਾ, ਨਹੀਂ ਜੀ ਤੁਸੀਂ ਤਾਂ ਹਿੰਦੂ ਧਰਮ ਨੂੰ ਖਤਮ ਕਰਨ ਦੀ ਗੱਲ ਹੀ ਜਿਹੜੀ ਪੁਰਾਣੀ ਪਰੰਪਰਾ ਚੱਲੀ ਆਉਂਦੀ ਆ ਉਹਨੂੰ ਦੂਜਾ ਮੋੜ ਦੇ ਰਹੇ ਹੋ, ਉਹ ਤਾਂ ਪੰਡਤਾਂ ਨੂੰ ਬਚਾਉਣ ਦੀ ਖਾਤਰ ਕਸ਼ਮੀਰੀਆਂ ਨੂੰ ਚੱਲੇ ਸੀ, ਤੁਸੀਂ ਝੂਠ ਬੋਲ ਰਹੇ ਹੋ, ਉਹਨੂੰ ਮਾਫੀ ਮੰਗੀ, ਠੀਕ ਹੈ ਜੀ, ਤੁਹਾਡੀ ਗੱਲ ਨੂੰ ਮੰਨ ਲੈਂਦੇ ਹਾਂ। ਉਹ ਕੋਈ ਬੌਧਿਕ ਬੰਦੇ ਸੀ। ਸੋ ਇਹ ਜਿਹੜਾ ਨੈਰੇਟਿਵ ਆ, ਵੱਖਰਾ ਗੱਲ ਸੀ, ਚੰਗੀ ਗੱਲ ਹੈ ਵੀ ਇਹ ਦੁਬਾਰਾ ਫੇਰ ਇਸ ਤੇ discussion ਹੋਣੀ ਚਾਹੀਦਾ ਵੀ ਕੀ ਇਹ ਸੱਚ ਸੀ ਜਾਂ ਉਹ ਝੂਠ ਸੀ। ਕਈ ਵਾਰ ਆਪ ਵੀ ਜਦੋਂ ਪੜ੍ਹਦਾ ਮੈਨੂੰ ਹੈਰਾਨੀ ਹੁੰਦੀ ਹੈ ਵੀ ਮਦਈ ਸੁਸਤ ਗਵਾਹ ਚੁਸਤ, ਉਹ ਗੁਰੂ ਸਾਹਿਬ ਕੋਲੇ ਆਏ ਕਹਿਣ ਸਾਡੀ ਖਤਰਾ ਹੈ ਸਾਡੇ ਧਰਮ ਨੂੰ, ਤਾਂ ਨਾਲ ਉਹ ਗਏ ਨਹੀਂ। ਗੁਰੂ ਸਾਹਿਬ ਉਹਨਾਂ ਦਾ ਧਰਮ ਬਚਾਉਣ ਚੱਲੇ, ਉਹ ਕਿਤੇ ਰੜਕਦੇ ਨਹੀਂ ਬੰਦੇ, ਗਏ ਕਿੱਥੇ ਉਹ? ਸ਼ਹਾਦਤ ਗੁਰੂ ਸਾਹਿਬ ਉਹਨਾਂ ਦੀ ਖਾਤਰ ਦੇਣ ਦੇ, ਗੁਰੂ ਸਾਹਿਬ ਦੇ ਨਾਲ ਇਤਿਹਾਸ 'ਚ ਹੀ ਹਾਜ਼ਰ ਨੇ ਵੀ ਲਓ ਭਾਈ ਉਹਨੇ ਮੂਹਰੇ ਲਾ ਕੇ ਚੱਲਿਆ ਵੀ ਭਾਈ ਸਾਹਿਬ ਕਹਿੰਦੇ ਧਰਮ ਨੂੰ ਕੋਈ ਧੱਕਾ ਕਰਨਾ ਤਾਂ ਪਹਿਲਾਂ ਸਾਡੀ ਸ਼ਹਾਦਤ ਲਓ। ਉਹਦਾ ਨਜ਼ਰ ਹੀ ਨਹੀਂ ਆ ਰਹੇ ਬੰਦੇ ਕਿੱਥੇ ਗਏ, ਸ਼ਿਕਾਇਤ ਲੈ ਕੇ ਚਲੇ ਗਏ। ਸੋ ਇਹ ਇਤਿਹਾਸ ਦੇ ਵਿੱਚ ਬਹੁਤ ਵੱਡੇ ਗੈਪ ਖੜੇ ਨੇ, ਬਹੁਤ ਵੱਡੇ ਗੈਪ ਪਏ ਹੋਏ ਨੇ। ਇਹਨਾਂ ਨੂੰ ਬੌਧਿਕ ਪੱਧਰ ਤੇ ਹੀ ਹੱਲ ਕਰਨਾ ਚਾਹੀਦਾ। ਪੁਰਾਣੇ ਸਰੋਤ ਲੈ ਕੇ ਡਾਕਟਰ ਪਿਆਰ ਸਿੰਘ ਨੇ ਫਾਰਸੀ ਦੇ ਸਰੋਤ ਛਾਪੇ ਨੇ, ਗੁਰੂ ਨਾਨਕ ਦੇਵ ਯੂਨੀਵਰਸਿਟੀ ਛਾਪੀ ਹੋਈ ਆ, ਹੋਰ ਬੜੇ ਸਰੋਤਾਂ ਤੇ ਕੰਮ ਹੋ ਰਹੇ ਨੇ। ਸੋ ਅੱਜ ਜਿਹੜੀ ਗੱਲ ਜਿਵੇਂ ਭਾਈ ਜੈਤਾ ਜੀ ਦੀ ਗੱਲ ਕੀਤੀ ਹੈ, ਜਦੋਂ ਮਨੁੱਖੀ ਅਧਿਕਾਰਾਂ ਦੀ ਗੱਲ ਕੀਤੀ ਹੈ, ਮਾਫ ਕਰਨਾ ਮੈਂ ਗੱਲ ਤੁਹਾਨੂੰ ਕਹਿਣ ਲੱਗਿਆ, 7-8 ਸਾਲ ਪਹਿਲਾਂ ਕਿ ਮੈਨੂੰ ਚੈਲੰਜ ਹੋ ਗਿਆ ਪੰਜਾਬੀ ਯੂਨੀਵਰਸਿਟੀ 'ਚ, ਕੁਛ ਦਲਿਤ ਵਰਗ ਦੇ ਬੱਚੇ ਮੇਰੇ ਕੋਲ ਇਕੱਠੇ ਹੋ ਕੇ ਆ ਗਏ, ਕਹਿੰਦੇ ਦਲਿਤ ਵਰਗ ਵਾਲਿਆਂ ਨੇ ਗੁਰੂ ਤੇਗ ਬਹਾਦਰ ਸਾਹਿਬ ਦਾ ਸ਼ਹੀਦੀ ਦਿਨ ਮਨਾਉਣਾ ਹੋਵੇ, ਅਸੀਂ ਕੀ ਕਹਿ ਕੇ ਮਨਾਈਏ, ਬੋਲੋ। ਮੈਂ ਸੱਸੋ ਪੰਜ ਪੈ ਗਿਆ, ਮੈਂ ਕਿਹਾ ਜੀ ਵੀ ਮਨੁੱਖੀ ਅਧਿਕਾਰਾਂ ਦੀ ਖਾਤਰ ਗੁਰੂ ਸਾਹਿਬ ਨੇ। ਕਹਿੰਦੇ ਮਨੁੱਖੀ ਅਧਿਕਾਰ ਤਾਂ ਦਲਿਤ ਵਰਗ ਦੇ ਵੀ ਸੀਗੇ, ਜਿਹਨੂੰ ਬ੍ਰਾਹਮਣ ਹਜ਼ਾਰਾਂ ਸਾਲ ਤੋਂ ਕੁਚਲਦਾ ਰਿਹਾ ਸੀਗਾ, ਉਹਦੀ ਰਾਖੀ ਕੌਣ ਕਰੂ ਫਿਰ? ਨਾ ਤਾਂ ਬ੍ਰਾਹਮਣ ਦਾ ਕਹਿੰਦੇ ਗੁਰੂ ਸਾਹਿਬ ਦੀ ਸ਼ਹਾਦਤ ਨਾਲ ਕਰੈਕਟਰ ਬਦਲਿਆ ਉਦੋਂ, ਨਾ ਅੱਜ ਬਦਲਿਆ, ਅੱਜ ਵੀ ਉਹੀ ਹੈ। ਅੱਜ ਤਾਂ ਕਹਿੰਦੇ ਸੱਤਾ ਆ ਗਈ, ਉਹ ਤਾਂ ਉਦੋਂ ਸ਼ਕਤੀਸ਼ਾਲੀ ਬਣ ਗਿਆ। ਇਹ ਵੀ ਉੱਥੇ ਸਵਾਲ ਫਿਰ ਖੜਾ ਹੁੰਦਾ ਉਹ ਵਰਗ ਦਾ। ਸੋ ਜਦੋਂ ਭਾਈ ਜੈਤਾ ਜੀ ਦੀ ਅਸੀਂ ਗੱਲ ਕਰਦੇ ਹਾਂ, ਜਦੋਂ ਗੱਲ ਕੀਤੀ ਹੈ, ਤਾਂ ਉਸ ਵਕਤ ਜੇ ਇਕੱਲੀ ਇਹੀ ਧਰਮ ਦੀ ਵਾਲੀ ਗੱਲ ਹੁੰਦੀ ਤਾਂ ਭਾਈ ਜੈਤਾ ਜੀ ਵੀ ਤਾਂ ਪੀੜਤ ਸੀਗੇ, ਪਰ ਗੱਲ ਬਹੁਤ ਵੱਡੀ ਸੀ ਗੁਰੂ ਸਾਹਿਬ ਦੀ ਸ਼ਹਾਦਤ ਦੀ। ਤੇ ਭਾਈ ਜੈਤਾ ਜੀ ਜਿਹੜੇ ਢੰਗ ਨਾਲ ਉੱਥੋਂ ਸੀਸ ਲੈ ਕੇ ਆਏ ਇੱਥੇ ਤੱਕ, ਉਹਨਾਂ ਨੂੰ ਗੁਰੂ ਸਾਹਿਬ ਨੇ ਰੰਗਰੇਟੇ ਗੁਰੂ ਕੇ ਬੇਟੇ ਕਹਿ ਕੇ ਆਪਣਾ ਨਾਦੀ ਪੁੱਤਰ ਉਸ ਭਾਈਚਾਰੇ ਨੂੰ ਬਣਾ ਲਿਆ, ਵੱਡੀ ਗੱਲ ਹੈ। ਪਰ ਜਿਹੜੀ ਗੱਲ ਇੱਥੇ ਬੀਬੀ ਅੱਜ ਕਹਿ ਕੇ ਗਈ ਹੈ ਜਾਂ ਹੋਰ ਪਹਿਲਾਂ ਭਾਈ ਨਾਨੂ ਸਿੰਘ ਜੀ ਜਾਂ ਭਾਈ ਉਦੈ ਸਿੰਘ ਜੀ ਦੀ ਗੱਲਾਂ ਆਉਣ ਲੱਗੀਆਂ, ਇਹ ਮੈਂ ਸਾਰਾ ਸਟੱਡੀ ਕੀਤਾ ਬਰੀਕੀ ਨਾਲ। ਭਾਈ ਨਾਨੂ ਸਿੰਘ ਤੇ ਭਾਈ ਜਿਹੜਾ ਗੱਲ ਆ ਉਦੈ ਜੀ ਦਾ ਜ਼ਿਕਰ ਸਰੂਪ ਸਿੰਘ ਕੌਸ਼ਲ ਦੀ ਜਿਹੜੀ ਪੁਸਤਕ ਆ ਗੁਰੂ ਕੀਆਂ ਸਾਖੀਆਂ, ਸਿਰਫ ਉਹਦੇ ਚ ਆਇਆ।
ਕਵੀ ਕੰਕ ਜਿਹੜਾ ਸਮਕਾਲੀ ਹੈ, ਕਵੀ ਕੰਕਣ, ਕਵੀ ਸੈਨਾਪਤੀ, ਉਹ ਕਦੇ ਭਾਈ ਨਾਨੂ ਦਾ ਜ਼ਿਕਰ ਨਹੀਂ ਕਰਦੇ। ਸੋ ਇਹ ਵੀ ਇਹ ਨਾ ਹੋਵੇ ਵੀ ਜਦੋਂ ਹਿਸਟਰੀ ਵਿਗਾੜੀ ਜਾ ਰਹੀ ਹੈ, ਜਦ ਜੋ ਉੱਪਰ ਕਾਸਟ ਨੂੰ ਭਾਈ ਜੈਤਾ ਜੀ ਵਰਗੇ ਇੱਕ ਨਿਮਾਣੇ ਨਿਤਾਣੇ ਸੂਧ ਦੀ ਸ਼ਹਾਦਤ ਹੈ, ਉਹਨੂੰ ਏਡਾ ਮਾਣ ਤਾਣ ਮਿਲ ਜੇ, ਕਈ ਵਾਰੀ ਹਜਮ ਨਹੀਂ ਹੁੰਦੀ, ਤਾਂ ਉਹਦੇ ਪੈਰਲਲ ਕੋਈ ਬੰਦੇ ਖੜੇ ਕਰ ਦਿਓ। ਜਿਵੇਂ ਕਿ ਹਿਸਟੋਰੀਓਗ੍ਰਾਫੀ ਦਾ ਇੱਕ ਨਿਯਮ ਆ, ਯੂਰਪ ਵਾਲੇ ਕਹਿੰਦੇ ਨੇ ਵੀ ਜੇ ਕਿਸੇ ਤੱਥ ਨੂੰ ਤੁਸੀਂ ਡਿਲੀਟ ਨਹੀਂ ਕਰ ਸਕਦੇ, ਉਹ ਤੱਥ ਇੰਨਾ ਸ਼ਕਤੀਸ਼ਾਲੀ ਹੈ, ਤੁਸੀਂ ਉਹਨੂੰ ਡਿਲੀਟ ਨਹੀਂ ਕਰ ਸਕਦੇ, ਪਰ ਉਹਨੂੰ ਡਿਲਿਊਟ ਕਰ ਦਿਓ, ਉਹ 'ਚ ਪਾਣੀ ਪਾ ਦਿਓ, ਡਿਲਿਊਟ ਕਰ ਦਿਓ, ਤਾਂ ਕੁਝ ਰਲਾ ਪਾ ਦਿਓ, ਤਾਂ ਕਿ ਰੌਲਾ ਪੈ ਜਾਵੇ ਯਾਰ ਹਾਂ ਸੱਚ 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 ਵੀ ਹੋ ਸਕਦਾ, ਨਹੀਂ ਵੀ ਹੋ ਸਕਦਾ। ਸੋ ਕਿਤੇ ਇਹ ਭਾਈ ਜੈਤਾ ਜੀ ਦੀ ਸ਼ਹਾਦਤ ਨੂੰ ਡਿਲਿਊਟ ਤਾਂ ਨਹੀਂ ਕੀਤਾ ਜਾ ਰਿਹਾ ਉਹਦੇ ਪੈਰਲਲ ਖੜੇ ਕਰਕੇ? ਤੇ ਨਾਲੇ ਜਿਹੜੀ ਭਾਈ ਨਾਨੂ ਜੀ ਵਾਲੀ ਗੱਲ ਹੈ ਨਾ, ਉਹ ਸਿੱਖੀ ਸਿਧਾਂਤਾਂ ਅਨੁਸਾਰ ਵੀ ਨਹੀਂ ਪੂਰੀ ਉਤਰਦੀ। ਕੇਸਰ ਸਿੰਘ ਛਿੱਬਰ ਨੇ ਜ਼ਿਕਰ ਕੀਤਾ ਵੀ ਭਾਈ ਨਾਨੂ ਜੀ ਨੂੰ ਸੁਪਨੇ 'ਚ ਗੁਰੂ ਤੇਗ ਬਹਾਦਰ ਸਾਹਿਬ ਮਿਲੇ, ਜਾ ਕੇ ਕਿਹਾ ਮੇਰਾ ਸੀਸ ਲੈ ਕੇ ਜਾ, ਧੜ ਲੈ ਕੇ ਜਾ। ਉਹ ਗੱਲ ਵੀ ਹਾਸੋਹੀਣੀ ਬਣਦੀ, ਐਡਾ ਕਹਿਰ ਮੱਚਿਆ ਹੋਵੇ ਤੇ ਭਾਈ ਨਾਨੂ ਨੂੰ ਗੁਰੂ ਸਾਹਿਬ ਦੀ ਸ਼ਹਾਦਤ ਦਾ ਇੰਨਾ ਪਤਾ ਹੋਵੇ, ਉਹ ਸੁੱਤਾ ਪਿਆ ਹੋਵੇ, ਜਾ ਕੇ ਗੁਰੂ ਸਾਹਿਬ ਨੂੰ ਦੱਸਣ ਜਾ ਕੇ ਸੁਪਨੇ 'ਚ। ਫਿਰ ਗਾਹਾਂ ਜਾ ਕੇ ਉਹਦੀਆਂ ਲੱਤਾਂ ਵੀ ਭਾਰ ਨਹੀਂ ਝੱਲਦੀਆਂ, ਉਹ ਫਿਰ ਕੋਈ ਬੰਦਾ ਲੱਭਦਾ ਵੀ ਯਾਰ ਸੀਸ ਲੈ ਕੇ ਜਾਣਾ, ਕਿਹਨੂੰ ਲੱਭਾਂ? ਉਹ ਭਾਈ ਜੈਤੇ ਨੂੰ ਲੱਭਦਾ। ਉੱਥੇ ਉਹਨੂੰ ਕਹਿੰਦਾ ਵੀ ਲੈ ਫਿਰ ਆਪਾਂ ਸੀਸ ਲੈ ਕੇ ਜਾਣਾ, ਕਿ ਦੱਸੋ ਜੀ ਕਿਵੇਂ ਲੈ ਕੇ ਜਾਈਏ? ਇਹ ਕੇਸਰ ਸਿੰਘ ਛਿੱਬਰ ਦੇ ਹਵਾਲੇ ਨਾਲ ਗੱਲ ਕਰ ਰਿਹਾ ਮੈਂ। ਕਹਿੰਦਾ ਲੈ ਫਿਰ ਤੈਨੂੰ ਖੁੱਲੇ ਮੂੰਹ ਵਾਲਾ ਭਾਂਡਾ ਦੇ ਦਿੱਤਾ, ਤੂੜੀ ਪਾ ਲਓ, ਤੂੜੀ 'ਚ ਗੁਰੂ ਸਾਹਿਬ ਦਾ ਸੀਸ ਲੁਕੋ ਲਓ, ਫਿਰ ਬਾਹਰ ਲੈ ਜਾ। ਹੁਣ ਕੋਈ ਸਿੱਖ ਸੋਚ ਸਕਦਾ ਵੀ ਗੁਰੂ ਸਾਹਿਬ ਦੇ ਸੀਸ ਨੂੰ ਅਸੀਂ ਤੂੜੀ 'ਚ ਪਾ ਲਈਏ? ਉਹਨੂੰ ਫੁੱਲਾਂ 'ਚ ਰੱਖਿਆ ਜਾ ਸਕਦਾ, ਉਹਨੂੰ ਕਿਸੇ ਹੋਰ ਢੰਗ ਨਾਲ ਰੱਖਿਆ ਜਾ ਸਕਦਾ, ਜਿਹੜਾ ਸਿੱਖ ਲਈ ਕਿੰਨਾ ਜਾਨੋਂ ਵੀ ਪਿਆਰਾ ਗਾ। ਤੇ ਕੋਈ ਸਿੱਖ ਸੋਚਦਾ ਮੈਂ ਤੂੜੀ 'ਚ ਪਾ ਕੇ ਲੈ ਜਾ? ਇਹ ਕੇਸਰ ਸਿੰਘ ਛਿੱਬਰ ਦੇ ਜਿਹੜੇ ਹਵਾਲੇ ਆ, ਉਹ ਕੱਚੇ ਹਵਾਲਿਆਂ ਦੇ ਬੇਸ ਤੇ ਅਸੀਂ ਭਾਵੁਕ ਹੋ ਕੇ, ਜਿਵੇਂ ਹੁਣ ਬੀਬੀ ਜੀ ਖੁਸ਼ਹਾਲ ਸਿੰਘ ਦਹੀਆ ਵਾਲੀ ਗੱਲ ਹੈ, ਹੋ ਸਕਦਾ ਕਿਸੇ ਵਰਗ ਅੰਦਰ ਹੁੰਦਾ ਵੀ ਸਾਡਾ ਵੀ ਹੋਇਆ, ਪਰ ਸਾਨੂੰ ਹਿਸਟੋਰੀਕਲੀ ਉਹਦੇ ਹਵਾਲੇ ਦੇਣੇ ਚਾਹੀਦੇ ਆ। ਤਾਂ ਸਿੰਘ ਸਭਾ ਜਿਹੜਾ ਪ੍ਰੋਗਰਾਮ ਆ, ਸਿੰਘ ਸਭਾ ਇੱਕ ਬੌਧਿਕ ਲੋਕਾਂ ਦੀ ਜਥੇਬੰਦੀ ਆ, ਇਹਨੇ ਬੌਧਿਕ ਖੇਤਰ 'ਚ ਕੰਮ ਕੀਤਾ। 100 ਸਾਲ, 125 ਸਾਲ ਪਹਿਲਾਂ ਜਦੋਂ ਬੰਦੇ ਪੈਦਾ ਹੋਏ ਨੇ, ਉਹਨਾਂ ਨੇ ਭਾਈ ਬਾਲੇ ਵਾਲੀ ਜਨਮ ਸਾਖੀ, ਜਿਹਨੂੰ ਲੋਕ ਰੁਮਾਲਾਂ 'ਚ ਲਪੇਟ ਰੱਖਦੇ ਸੀ, ਪਹਿਲੀ ਵਾਰ ਸਿੰਘ ਸਭਾ ਨੇ ਚੈਲੰਜ ਕੀਤਾ ਵੀ ਗੁਰੂ ਦੀ ਤੋਹੀਨ ਆ, ਗੁਰੂ ਦੇ ਅਨੁਸਾਰ ਨਹੀਂ ਚੱਲਦੀ, ਉਹਨੂੰ ਰੱਦ ਕੀਤੀ ਭਾਈ ਬਾਲੇ ਵਾਲੀ ਸਾਖੀ। ਪਹਿਲੀ ਵਾਰ 39 ਗ੍ਰੰਥ ਦਸਮ ਗ੍ਰੰਥ ਦੇ ਮਿਲਾ ਕੇ ਬਚਿੱਤਰ ਨਾਟਕ ਦੇ ਪਹਿਲੀ ਵਾਰ ਸਿੰਘ ਸਭਾ ਨੇ ਰੱਦ ਕੀਤਾ ਵੀ ਜਿਹੜਾ ਦਸਮ ਗ੍ਰੰਥ ਆ, ਇਹ ਗੁਰੂ ਸਾਹਿਬ ਦੀ ਰਚਨਾ ਹੀ ਹੈ ਨਹੀਂ, ਇਹ ਗੁਰੂ ਸਾਹਿਬ ਦੀ ਤੋਹੀਨ ਆ। ਸਿੰਘ ਸਭਾ ਬੌਧਿਕ ਖੇਤਰ ਦੀ ਅਗਵਾਈ ਕਰਨ ਵਾਲੀ ਹੈਗੀ ਆ। ਅਸੀਂ ਇਹ ਦੇਖੀਏ ਵੀ ਕਿਤੇ ਅਸੀਂ ਇਮੋਸ਼ਨਲ ਹੋ ਕੇ ਕਿ ਗਲਤ ਇਤਿਹਾਸ ਦੀ ਸਥਾਪਨਾ ਵੱਲ ਤਾਂ ਨਹੀਂ ਤੁਰ ਗਏ। ਕਿੱਥੇ ਭਾਈ ਖੁਸ਼ਹਾਲ ਸਿੰਘ ਦਹੀਆ ਆ ਗਿਆ, ਭਾਈ ਨਾਨੂ ਸਿੰਘ, ਭਾਈ ਉਦੇ ਜੀ, ਉਹ ਗਏ, ਇਤਿਹਾਸ ਦੇ ਪਾਤਰ ਕਿੱਥੇ ਗਏ? ਇਹ ਤੇ ਦੁਬਾਰਾ ਸਾਨੂੰ ਸਰੋਤਾਂ ਅਨੁਸਾਰ ਗੱਲਬਾਤ ਕਰਨੀ ਚਾਹੀਦੀ ਹੈ, ਡਿਟੇਲ 'ਚ ਬਹਿਸ ਕਰਨੀ ਚਾਹੀਦੀ ਹੈ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।